ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi। ਤੇ ਦੋਸਤੋ, ਅੱਜ ਤੁਹਾਨੂੰ sollar system ਬਾਰੇ ਦੱਸਾਂਗੇ, ਜਿਵੇਂ ਕਿ ਆਉਣ ਵਾਲੇ ਸਮੇਂ 'ਚ ਕਨੈਕਸ਼ਨ ਜਿਹੜੇ ਸਰਕਾਰ ਨੇ ਦੇਣੇ ਬੰਦ ਕਰਤੇ ਆ, ਤੇ ਜਿਨ੍ਹਾਂ ਵੀਰਾਂ ਕੋਲੇ ਯਾਨੀ ਕਿ ਦੋ ਢਾਈ ਕਿੱਲਿਆਂ ਵਾਲਿਆਂ ਵਾਸਤੇ ਇਹ ਬਹੁਤ ਵਧੀਆ ਚੀਜ਼ ਲੱਗੀ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਇਸ ਬਾਰੇ ਲੈਂਦੇ ਹਾਂ ਨੌਲੇਜ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਆਪਣਾ ਵੀਰੇ ਅਰਸ਼ਦੀਪ ਹੈ ਮੇਰਾ ਨਾਮ, ਔਰ kisan ਸੋਲਰ ਆਪਣੀ ਫਰਮ ਹੈ ਇੱਥੇ ਫਰੀਦਕੋਟ ਦੇ ਵਿੱਚ, ਬਾਲਮੀਕ ਚੌਂਕ ਦੇ ਵਿੱਚ।
ਅੱਛਾ ਜੀ।
ਤੇ ਆਪਣੇ ਕੋਲੇ ਵੀਰੇ ਸੋਲਰ ਦੇ ਸਾਰੇ ਪ੍ਰੋਡਕਟ ਹੁੰਦੇ ਆ, ਮਤਲਬ ਸੋਲਰ ਮੋਟਰਾਂ, ਸੋਲਰ ਗੀਜ਼ਰ ਹੋ ਗਏ, ਸੋਲਰ ਜਿਹੜੇ ਔਨ ਗ੍ਰਿਡ ਸਿਸਟਮ ਆ ਸਬਸਿਡੀ ਵਾਲਾ, ਉਹ ਸਾਰੇ ਪ੍ਰੋਡਕਟ ਹੈਗੇ ਆਪਣੇ ਕੋਲੇ।
ਤੇ ਵੀਰੇ, ਇਹ ਜਿਵੇਂ ਦੋ ਢਾਈ ਕਿੱਲਿਆਂ ਵਾਲਾ kisan ਆ, ਉਹਨੇ ਜੇ ਲਵਾਉਣਾ ਹੋਵੇ ਤਾਂ ਉਹਨੂੰ ਕੀ ਪ੍ਰਾਈਸ ਆ ਤੇ ਕਿੱਦਾਂ ਕਿਵੇਂ ਸੈਟਿੰਗ ਆਪ ਲਾ ਕੇ ਜਾਂਦੇ, ਉਹ ਪੂਰੀ ਨੌਲੇਜ ਦਿਓ ਸਾਨੂੰ।
ਜੀ ਜੀ ਜਿਹੜਾ ਵੀਰੇ ਦੋ ਢਾਈ ਕਿੱਲਿਆਂ ਵਾਲਾ kisan ਆ ਜੀ, ਉਹਦੇ ਲਈ ਆਪਣੇ ਕੋਲੇ ਬਹੁਤ ਵਧੀਆ ਦੋ ਐਚ ਪੀ ਤੋਂ ਸ਼ੁਰੂ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਤੇ ਉਹ ਮਤਲਬ ਆਪਣੇ ਕੋਲੇ ਪਚਾਨਵੇਂ ਹਜ਼ਾਰ ਤੋਂ ਮੋਟਰ ਸ਼ੁਰੂ ਹੈ ਜੀ।
ਪਚਾਨਵੇਂ ਹਜ਼ਾਰ।
ਹਾਂਜੀ, ਤੇ ਉੱਪਰ ਨੂੰ ਤੁਸੀਂ ਚੱਲ ਜਾਓਗੇ ਤਿੰਨ ਐਚ ਪੀ, ਪੰਜ ਐਚ ਪੀ, ਸਾਰੀਆਂ ਆਪਣੇ ਕੋਲੇ ਸਾਰੀ ਰੇਂਜ ਅਵੇਲੇਬਲ ਹੈਗੀ ਹੈ ਜੀ।
ਉਹਦੇ ਉਹਦੇ ਵਾਸਤੇ ਉਹਨੂੰ ਬੋਰ ਬਾਰ ਕਰਾਉਣਾ ਪਊਗਾ ਕਿ ਉਹ ਤੁਸੀਂ ਕਰਕੇ ਦਿੰਨੇ ਵਿੱਚ, ਜਿਹੜਾ ਮੇਨ ਸਵਾਲ ਆ?
ਉਹਦੇ ਲਈ ਉਹਦੇ ਲਈ ਬਾਈ ਜੀ ਬੋਰ ਹੈ ਜਿਹੜਾ ਉਹ ਕਸਟਮਰ ਦਾ ਹੋਊਗਾ, ਫਲੈਕਸੀਬਲ ਡਿਲੀਵਰੀ ਹੈ ਉਹ ਕਸਟਮਰ ਦੀ ਹੋਊਗੀ। ਬਾਕੀ ਦੀ ਜਿਹੜੀ ਫਿਟਿੰਗ ਹੈ ਤੇ ਸਾਰਾ ਸਮਾਨ ਹੈ ਜਿਹੜਾ ਸਟੈਂਡ ਹੋ ਜਾਊਗਾ, ਜਿਵੇਂ ਇਹਦੇ ਵਿੱਚ ਆਪਣੇ ਕੋਲੇ ਆ ਹੈਵੀ ਸਟੈਂਡ ਹੈਗਾ ਬਾਈ ਜੀ, ਠੀਕ ਹੈ, ਹੌਟ ਟਿਪ ਪੋਲ ਹੋਊਗਾ ਤੇ ਪੂਰਾ ਹੈਵੀ ਦੇ ਵਿੱਚ ਸਟੈਂਡ ਹੋਊਗਾ, ਐਂਟੀ ਥੈਫਟ ਹੈ, ਮਤਲਬ ਵੀ ਅੱਜ ਤੁਹਾਡੇ ਖੇਤ 'ਚ ਪਲੇਟਾਂ ਕੱਸਤੀਆਂ ਆਪਾਂ ਤੇ ਇਹ ਨਹੀਂ ਆ ਕੋਈ ਕੱਲ ਨੂੰ ਖੋਲ ਕੇ ਲੈ ਜਾਊਗਾ ਉਹਨੂੰ।
ਠੀਕ ਹੈ ਜੀ।
ਠੀਕ ਹੈ ਨਾ, ਭਲਾ ਦੀ ਆਪਣੇ ਚਾਰ ਬੰਦੇ ਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਕੱਲ ਨੂੰ।
ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਕਿਹੜੀਆਂ ਕਿੰਨੀਆਂ ਪਲੇਟਾਂ ਦਓਗੇ ਤੇ ਉਹਦਾ ਕੀ ਮਤਲਬ ਕੀ ਵੋਲਟੇਜ ਹੋਊਗਾ? ਜਿਵੇਂ ਕਿ ਲਾ ਲਓ ਤੁਸੀਂ ਹੁਣ ਲੁੱਬੀ ਦੀ ਮੋਟਰ ਆ ਹਨਾ, ਤਿੰਨ ਦੀ ਮੋਟਰ ਆ, ਚਾਰ ਦਾ ਪੱਖਾ, ਤੇ ਇਹਦੇ ਵਾਸਤੇ ਮਤਲਬ ਕਿ ਨਾਲ ਪਲੇਟਾਂ ਵੀ ਚਾਰ ਦਾ ਪਾਣੀ ਪਾਣੇ, ਤਾਂ ਉਹਦੇ ਉਹਦੇ ਵਾਸਤੇ ਕੀ ਹੈ ਜੀ?
ਜੀ ਜੀ ਇਹਦੇ ਵਿੱਚ ਬਾਈ ਜੀ ਜਿਹੜੀ ਆਪਣੀ ਲੁੱਬੀ ਦੀ ਮੋਟਰ ਹੈ ਤਿੰਨ ਐਚ ਪੀ ਦੀ ਹੈ, ਇਹਦੇ ਵਿੱਚ ਆਪਣੀਆਂ ਨੌ ਪਲੇਟਾਂ ਨਾਲ ਬਹੁਤ ਵਧੀਆ ਚੱਲਦੀ ਹੈ, ਕਈ ਕਸਟਮਰ ਦਸ ਵੀ ਲਵਾ ਲੈਂਦੇ ਆ।
ਅੱਛਾ ਜੀ,
ਠੀਕ ਹੈ, ਬਾਕੀ ਜੇ ਆਪਾਂ ਇਹ 'ਚ ਵੱਡੀਆਂ ਪਲੇਟਾਂ ਲਾਉਣੀਆਂ, ਜਿਵੇਂ ਇਹ ਵਾਲੀਆਂ ਪਲੇਟਾਂ ਹੈਗੀਆਂ ਜੀ, ਮੋਨੋ ਹਾਫ ਕੱਟ ਪਲੇਟਾਂ ਹੈਗੀਆਂ ਇਹ, ਤਾਂ ਉਹਦੇ ਵਿੱਚ ਇਹ ਮਤਲਬ ਘੱਟ ਪਲੇਟਾਂ ਲੱਗਦੀਆਂ ਤੇ ਮਤਲਬ ਬੱਦਲ ਬੁੱਦਲਾਂ ਦੇ ਵਿੱਚ ਉਹਦੇ ਵਿੱਚ ਬਹੁਤ ਵਧੀਆ ਰਨ ਕਰਦੀ ਹੈ ਮੋਟਰ।
ਠੀਕ ਹੈ। ਉਹ ਬੱਦਲਾਂ ਦੇ ਵਿੱਚ ਰਨ ਕਰਦੀਆਂ, ਤੇ ਇਹ ਜਿਹੜੀਆਂ ਪਲੇਟਾਂ
ਹਾਂ, ਇਹ ਵੀ ਇਹ ਵੀ ਵਧੀਆ ਕਰਦੀ ਹੈ ਜੀ, ਮਤਲਬ ਉਹ ਲੇਟੈਸਟ ਟੈਕਨੋਲੋਜੀ ਆ ਇਹਦੇ ਨਾਲ।
ਲੇਟੈਸਟ ਟੈਕਨੋਲੋਜੀ।
ਹਾਂਜੀ, ਉਹ ਪੰਜ ਸੌ ਚਾਲੀ ਵਾਟ ਦੀ ਪਲੇਟ ਹੈ ਲੂਬੀ ਦੀ, ਇਹ ਤਿੰਨ ਸੌ ਪੈਂਤੀ ਵਾਟ ਦੀ ਪਲੇਟ ਹੁੰਦੀ ਆ।
ਅੱਛਾ ਜੀ, ਇਹ ਤਿੰਨ ਸੌ ਪੈਂਤੀ ਵਾਟ ਦੀ ਹੈ।
ਹਾਂਜੀ ਹਾਂਜੀ
ਅੱਛਾ, ਵੀ ਜੇਕਰ ਧੁੱਪ ਨਹੀਂ ਨਿਕਲਦੀ, ਜਿਵੇਂ ਫੁੱਲ ਧੁੱਪ ਆ, ਉਦੋਂ ਤਾਂ ਇਹ ਤਿੰਨ ਚਾਰ ਦਾ ਪਾਣੀ ਪੂਰਾ ਦੇਣੀ ਆ ਹਨਾ, ਤੇ ਜਿਵੇਂ ਬੱਦਲ ਮੜੀ ਬੱਦਲਵਾਈ ਹੁੰਦੀ ਹੈ ਤੇ ਉਹਦੇ ਵਿੱਚ ਉਹ ਪਲੇਟਾਂ ਯਾਨੀ ਕਿ ਜ਼ਿਆਦਾ ਕਾਮਯਾਬ ਆ।
ਹਾਂਜੀ ਜੀ ਹਾਂਜੀ ਹਾਂਜੀ ਜੀ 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 ਹਾਂ, ਬੱਦਲਵਾਈ ਦੇ ਵਿੱਚ ਵੀ ਵਧੀਆ ਚੱਲਦੀਆਂ ਜੀ, ਕੋਈ ਇਹ ਨਹੀਂ ਆ ਵੀ ਜੇ ਜ਼ਿਆਦਾ ਬੱਦਲਵਾਈ ਹੈਗੀ ਆ ਤਾਂ ਥੋੜਾ ਜਿਹਾ ਪਾਣੀ ਦਾ ਪ੍ਰੈਸ਼ਰ ਹੈ ਜਿਹੜਾ ਉਹ ਘਟ ਜਾਂਦਾ।
ਅੱਛਾ, ਵੀ ਰਾਤ ਨੂੰ ਬਿਲਕੁਲ ਬੰਦ ਆ।
ਹਾਂਜੀ ਹਾਂਜੀ ਬਿਲਕੁਲ ਜੀ, ਕੋਈ kisan ਵੀਰਾਂ ਨੂੰ ਮਤਲਬ ਇਦਾਂ ਨਹੀਂ ਹੈਗਾ ਗਾ ਵੀ ਰਾਤ ਨੂੰ ਡੇਢ ਵਜੇ ਲਾਈਟ ਆਊਗੀ ਜੀ ਉਦੋਂ ਭੱਜਣਾ ਪੈਂਦਾ, ਮਤਲਬ ਧੁੱਪ ਚੜ੍ਹ ਗਈ ਤੇ ਮੋਟਰ ਨੇ ਚੱਲ ਪੈਣਾ ਜੀ।
ਠੀਕ ਆ, ਮਤਲਬ ਇਹ ਆਟੋਮੈਟਿਕ ਆ, ਜਿਵੇਂ
ਠੀਕ ਹੈ ਨਾ ਜੀ, ਮਤਲਬ ਝੋਨੇ ਦੇ ਸੀਜ਼ਨ 'ਚ ਜਦੋਂ ਝੋਨਾ ਲੱਗਦਾ ਗਿਆਰਾਂ ਦਸ ਤੋਂ ਲੈ ਕੇ ਗਿਆਰਾਂ ਘੰਟੇ ਮੋਟਰ ਚੱਲਦੀ ਹੈ।
ਚੱਲਦੀ ਹੀ ਚੱਲਦੀ।
ਹਾਂਜੀ ਹਾਂਜੀ
ਤੇ ਇਹ ਯਾਨੀ ਕਿ ਟੋਟਲ ਯਾਨੀ ਕਿ ਇੱਕ ਲੱਖ ਤੇ ਅਠਾਰਾਂ ਹਜ਼ਾਰ ਚ ਇਹ ਪ੍ਰਾਈਸ ਸਿਸਟਮ ਪਊਗਾ।
ਹਾਂਜੀ ਹਾਂਜੀ
ਇਹਦੇ ਵਿੱਚ ਸਾਨੂੰ ਸਟਾਰਟਰ ਵਿਖਾ ਦਿਓ, ਚੰਗਾ ਸਟਾਰਟਰ ਜਿਹੜਾ ਤੁਸੀਂ ਇੱਧਰ।
ਜੀ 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 ਇਹਦੇ ਵਿੱਚ ਭਾਈ ਜੀ ਆਪਣੇ ਕੋਲੇ ਲੁੱਬੀ ਦਾ ਸਟਾਰਟਰ ਵੀ ਹੈਗਾ ਜੀ ਜਿਹੜਾ, ਹਾਂ ਬਿਲਕੁਲ ਜੀ, ਇਹ ਲੁੱਬੀ ਦਾ ਸਟਾਰਟਰ ਹੈਗਾ ਜੀ।
ਅੱਛਾ ਜੀ, ਇਹ ਲੁੱਬੀ ਦਾ ਸਟਾਰਟਰ ਆ ਜੀ। ਅੱਛਾ ਜੀ,
ਉਹ ਲਾਸਟ ਵਾਲਾ ਜਿਹੜਾ ਹੈਗਾ ਜੀ ਉਹ ਕ੍ਰੈਂਪਟਨ ਦਾ ਹੈਗਾ ਜੀ।
ਉਹ ਕ੍ਰੈਪਟਨ ਦਾ ਜੀ।
ਹਾਂ, ਕ੍ਰੈਂਪਟਨ ਗਰੀਵਜ਼ ਦਾ ਸਟਾਰਟਰ ਹੈ ਜੀ।
ਇਹਦਾ ਕੀ ਪ੍ਰਾਈਸ ਹੁੰਦਾ ਵੀਰੇ ਜੇ ਇਕੱਲਾ ਅਲੱਗ ਲੈਣਾ ਹੋਵੇ ਕਿਸੇ kisan ਨੇ ਤਾਂ?
ਇਹ ਬਾਈ ਜੀ ਅਲੱਗ-ਅਲੱਗ ਹੈਗਾ ਬਾਕਸ ਦੇ ਅਕੋਰਡਿੰਗ ਤੇ ਉਹਦੇ ਅਕੋਰਡਿੰਗ, ਮਤਲਬ ਵੀ ਇਹ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਸੋਲਾਂ ਸਤਾਰਾਂ ਹਜ਼ਾਰ ਤੱਕ ਰੁਪਏ ਤਾਈਂ ਚੱਲ ਜਾਂਦਾ ਹੈ ਜੀ।
ਸੋਲਾਂ ਸਤਾਰਾਂ ਹਜ਼ਾਰ। ਠੀਕ ਹੈ। ਤੇ ਆਪਣਾ ਕੋਈ ਬਾਈ ਜੀ ਨੰਬਰ?
ਆਪਣਾ ਬਾਈ ਜੀ ਨੰਬਰ ਹੈਗਾ ਜੀ ਅਠਾਸੀ ਸੱਤ ਸੌ ਚੌਵੀ ਡਬਲ ਜ਼ੀਰੋ ਅੱਠ ਸੌ ਉਨੱਤੀ ਤੇ ਦੂਸਰਾ ਨੰਬਰ ਆਪਣਾ ਅਠਾਨਵੇਂ ਸੱਤ ਸੌ ਚੌਂਹਠ।
ਅੱਛਾ ਜੀ, ਅੱਛਾ ਇਹ
ਚਾਲੀ ਪੰਜ ਸੌ ਚੁਰਾਸੀ ਹੈ, kisan ਸੋਲਰ ਫਰੀਦਕੋਟ।
ਤੇ ਵੀਰੇ, ਤੇ kisan ਵਾਸਤੇ ਕੋਈ ਸਬਸਿਡੀ ਇਹਦੇ 'ਚ ਕੋਈ ਵੀ ਨਹੀਂ?
ਸਬਸਿਡੀ ਦੇ ਵਿੱਚ ਬਾਈ ਜੀ, ਜੇ ਆਪਾਂ ਘਰ ਦੇ ਵਿੱਚ ਸੋਲਰ ਲਾਉਂਦੇ ਆ ਤਾਂ ਭਾਰਤ ਸਰਕਾਰ ਵੱਲੋਂ ਬਹੁਤ ਵਧੀਆ ਸਬਸਿਡੀ ਦੀ ਰੇਂਜ ਆਈ ਵੀ ਹੈ। ਆਪਣੀ ਅ, ਫਰੀਦਕੋਟ ਦੇ ਵਿੱਚ ਅ, ਜਿਹੜਾ ਮੋਦੀ ਸਾਹਿਬ ਨੇ ਚਲਾਇਆ ਜੀ ਪੀਐਮ ਸੂਰਿਆ ਘਰ ਯੋਜਨਾ, ਉਹਦੇ ਉਹ- ਉਹਦੇ ਵਿੱਚ ਮਤਲਬ ਆਪਾਂ ਨੂੰ ਅਠੱਤਰ ਹਜ਼ਾਰ ਰੁਪਇਆ ਘਰੇ ਸੋਲਰ ਲਵਾਉਂਦੇ ਆ ਤਾਂ ਉਹਦੇ ਤੇ ਆਪਾਂ ਨੂੰ ਸਬਸਿਡੀ ਮਿਲਦੀ ਹੈ।
ਹਾਂਜੀ ਹਾਂਜੀ। ਕਿੰਨੀ ਸਬਸਿਡੀ ਮਿਲਦੀ?
ਅਠੱਤਰ ਹਜ਼ਾਰ ਰੁਪਇਆ।
ਅਠੱਤਰ ਹਜ਼ਾਰ ਰੁਪਏ। ਉਂਝ ਨਾ ਸਬਸਿਡੀ ਮਿਲੇ ਤਾਂ ਟੋਟਲ ਕਿੰਨਾ ਖਰਚਾ ਆਉਂਦਾ ਘਰ 'ਚ?
ਹਾਂਜੀ ਹਾਂਜੀ। ਮਤਲਬ ਜੀ ਉਹ ਇੱਕ ਲੱਖ ਤੇ ਮਤਲਬ ਪੈਂਹਠ ਸੱਤਰ ਹਜ਼ਾਰ ਤੋਂ ਪ੍ਰੋਜੈਕਟ ਸ਼ੁਰੂ ਆ ਤਿੰਨ ਤਿੰਨ ਕਿਲੋਵਾਟ ਦਾ।
ਅੱਛਾ ਅੱਛਾ, ਯਾਨੀ ਕਿ ਲੱਖ ਕੁ ਰੁਪਈਆ ਭਰ ਕੇ ਲੱਗ ਠੀਕ
ਹਾਂ ਬਿਲਕੁਲ, ਅ, ਵੀ ਪਚਾਨਵੇਂ ਹਜ਼ਾਰ ਰੁਪਇਆ, ਨੱਬੇ ਪਚਾਨਵੇਂ ਹਜ਼ਾਰ ਰੁਪਇਆ ਭਰ ਕੇ ਤੇ ਆਪਾਂ ਪ੍ਰੋਜੈਕਟ ਲਾ ਸਕਦੇ ਹਾਂ।
ਲੱਖ, ਠੀਕ।
ਹਾਂ, ਉਹਦੇ ਤੇ ਆਪਣਾ ਏਸੀ ਉਸੀ ਸਾਰਾ ਕੁਝ ਘਰ ਦਾ ਲੋਡ ਚੱਲ ਜਾਣਾ।
ਇਹਦੀ ਗਰੰਟੀ ਵਾਰੰਟੀ ਕਿੰਨੀ ਹੁੰਦੀ ਜਿਵੇਂ ਖੇਤ 'ਚ ਲੱਗ?
ਇਹਦੇ ਬਾਈ ਜੀ ਜਿਹੜੀਆਂ ਆਹ ਪਲੇਟਾਂ ਹੈਗੀਆਂ, ਇਹਦੀਆਂ ਪੱਚੀ ਸਾਲ ਹੈਗੀ ਹੈ ਜੀ, ਜਿਵੇਂ ਉਹਦੇ ਚ ਬਾਈਫਿਸ਼।
ਨਹੀਂ, ਤੁਸੀਂ ਸਰਵਿਸ ਕਿਵੇਂ ਦਓਗੇ? ਜਿਵੇਂ ਹੁਣ ਖਰਾਬ ਹੋ ਗਈ, ਹੁਣ ਉਹ ਤਾਂ kisan ਨੂੰ ਤਾਂ ਪਤਾ ਨਹੀਂਗਾ, ਉਹਦੇ ਵਾਸਤੇ ਕੀ ਸਰਵਿਸ ਆ?
ਹਾਂਜੀ ਜੀ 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 ਖਰਾਬ ਹੁੰਦੀਆਂ ਨਹੀਂ ਬਾਈ ਜੀ, ਕੋਈ ਵੀ ਖਰਾਬ ਨਹੀਂ ਹੈ, ਨਹੀਂ ਤਾਂ ਇਹ ਰਿਪਲੇਸ ਹੋਊਗੀ।
ਕੱਲ ਨੂੰ ਬਾਈ ਦੀ ਵੇ ਮੋਟਰ ਖੜ ਜੇ। ਅੱਛਾ ਅੱਛਾ, ਵੀ ਜੇ ਕੋਈ ਚੀਜ਼ ਖਰਾਬ ਹੁੰਦੀ ਤਾਂ ਰਿਪਲੇਸ ਹੋਊਗੀ।
ਹਾਂਜੀ ਹਾਂਜੀ ਬਿਲਕੁਲ ਜੀ, ਪੱਚੀ ਸਾਲ ਇਹਦੀ ਗਾਰੰਟੀ ਹੈ ਜੀ, ਇੱਕ ਸਾਲ ਮੋਟਰ ਸਟਾਰਟਰ ਦੀ ਹੈ ਜੀ।
ਇੱਕ ਸਾਲ। ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਜੀ ਬਹੁਤ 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 ਸ਼ੁਕਰੀਆ ਬਾਈ ਜੀ, ਧੰਨਵਾਦ।